ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਖੜੇ ਹਾਂ ਆਪਣੇ ਪਿੰਡ ਮਾਂਗੇਵਾਲ। ਅੱਜ ਤਰੀਕ ਹੈਗੀ ਹੈ ਜੀ 3/8/2024 ਤੇ ਸਰਦਾਰ ਸੰਦੀਪ ਸਿੰਘ ਸੋਨੀ ਦੀ ਸ਼ਹਾਦਤ ਹੋਈ ਸੀ 2012 ਦੇ ਵਿੱਚ। ਉਹਦੀ ਯਾਦ ਨੂੰ ਸਮਰਪਿਤ ਆਪਣੇ ਪਿੰਡ ਉਹਨਾਂ ਦੇ ਨਾਮ ਤੇ ਸਕੂਲ ਹੈ ਜੀ, ਸੰਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ pind mangewal ਵਿਖੇ ਦੰਦਾਂ ਦਾ ਮੁਫਤ ਕੈਂਪ ਲਗਾਇਆ ਜਾ ਰਿਹਾ ਤੇ ਅੱਜ ਨੌਜਵਾਨਾਂ ਵੱਲੋਂ ਆਪਣੇ ਪਿੰਡ ਬੂਟੇ ਵੀ ਲਗਾਏ ਜਾ ਰਹੇ ਨੇ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ। ਤੇ ਆਜੋ ਜੀ, ਸਭ ਤੋਂ ਪਹਿਲਾਂ ਦਿਖਾਉਣੇ ਅੰਦਰ ਦਾ ਮਾਹੌਲ ਤੇ ਨਾਲੇ ਕਰਦੇ ਹਾਂ ਗੱਲਬਾਤ ਚੱਲ ਕੇ। ਆਜੋ ਜੀ ਚੱਲੀਏ। ਇਹ ਹੈ ਜੀ ਪੋਸਟਰ, ਭਾਰਤ ਫੌਜ ਦੇ ਮਹਾਨ ਸ਼ਹੀਦ ਸਰਦਾਰ ਸੰਦੀਪ ਸਿੰਘ ਸੋਨੀ ਦੀ 12ਵੀਂ ਬਰਸੀ ਹੈ ਜੀ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਦੇਸ਼ ਭਗਤ ਡੈਂਟਲ ਕਾਲਜ ਤੇ ਹਸਪਤਾਲ ਦੇ ਮਾਹਰ ਡਾਕਟਰਾਂ ਵੱਲੋਂ ਮੁਫਤ ਦੰਦਾਂ ਦਾ ਮੈਡੀਕਲ ਚੈੱਕਅਪ ਲਗਾਇਆ ਜਾ ਰਿਹਾ ਜੀ ਕੈਂਪ। ਤੇ ਚੱਲਦੇ ਹਾਂ ਜੀ ਹੁਣ ਅੰਦਰ ਤੇ ਆਪਾਂ ਖੜੇ ਹਾਂ ਸਕੂਲ ਦੇ ਬਾਹਰ ਤੇ ਆਜੋ ਜੀ ਚੱਲੀਏ। ਲਓ ਜੀ, ਬੱਚਿਆਂ ਨੂੰ ਲੱਡੂ ਤੇ ਸਮੋਸੇ ਵੰਡੇ ਜਾ ਰਹੇ ਨੇ ਸਰਦਾਰ ਸੰਦੀਪ ਸਿੰਘ ਸੋਨੀ ਦੀ ਯਾਦ ਦੇ ਵਿੱਚ।
ਹਾਂਜੀ।
ਤੇ ਇਹ ਹੈ ਜੀ ਟੀਮ ਡਾਕਟਰਾਂ ਦੀ ਜਿਹੜੀ ਮੁਫਤ ਦੰਦਾਂ ਦਾ ਚੈੱਕਅਪ ਕਰਦੀ ਹੈ ਤੇ ਚੈੱਕਅਪ ਕਰਦੇ ਹੋਏ ਤੇ ਸਕੂਲੀ ਬੱਚਿਆਂ ਦੇ ਤੇ ਜਿਹੜੇ ਵੀ ਬਾਹਰੋਂ ਆ ਰਹੇ ਨੇ ਪੇਸ਼ੈਂਟ, ਦੰਦਾਂ ਦੇ ਨਾਲ ਕੋਈ ਵੀ ਰਿਲੇਟਡ ਪ੍ਰੋਬਲਮ ਆ, ਉਹਨਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ। ਤੇ ਇਹ ਜੀ ਸ਼ਹੀਦ ਸੰਦੀਪ ਸਿੰਘ ਸੋਨੀ ਜੀ ਦੇ ਪਰਿਵਾਰ ਦੇ ਵੱਲੋਂ ਪੱਖੇ ਭੇਟ ਕੀਤੇ ਗਏ ਤੇ ਸਕੂਲ ਦੇ ਵਿੱਚ ਉਹਨਾਂ ਦੇ ਨਾਮ ਤੇ ਬੂਟੇ ਲਗਾਏ ਗਏ ਜੀ ਤੇ ਬੂਟਿਆਂ ਦੀ ਸਾਂਭ ਸੰਭਾਲ ਬਾਰੇ ਗੱਲਬਾਤ ਕੀਤੀ ਗਈ।
ਇੱਧਰ ਨੂੰ ਆਓ, ਇੱਧਰ ਨੂੰ ਕਰੋ ਲਾਡੀ।
ਅੱਜ ਸਰਦਾਰ ਸੰਦੀਪ ਸਿੰਘ ਸੋਨੀ, ਜੋ ਕਿ ਭਾਰਤੀ ਫੌਜ ਵਿੱਚ ਸੇਵਾ ਨਿਭਾਉਂਦੇ ਹੋਏ 2012 ਦੇ ਵਿੱਚ ਸ਼ਹੀਦ ਹੋ ਗਏ ਸਨ, ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ 12ਵੀਂ ਬਰਸੀ ਮਨਾਉਂਦੇ ਹੋਏ ਸਮੂਹ ਨਗਰ ਨਿਵਾਸੀਆਂ ਵੱਲੋਂ, ਸਮੁੱਚੇ ਸਕੂਲ ਦੇ ਸਟਾਫ ਵੱਲੋਂ ਰਲ ਮਿਲ ਕੇ ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਪਹਿਲਾ ਉਪਰਾਲਾ ਕੀਤਾ ਗਿਆ ਹੈ ਕਿ ਦੰਦਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਦੇਸ਼ ਭਗਤ ਯੂਨੀਵਰਸਿਟੀ ਦੇ ਹਸਪਤਾਲ ਅਤੇ ਮੈਡੀਕਲ ਕਾਲਜ ਦੇ ਸਟਾਫ ਵੱਲੋਂ ਕੈਂਪ ਲਗਾਇਆ ਗਿਆ ਹੈ। ਇਸ ਦੇ ਨਾਲ ਹੀ ਬੱਚਿਆਂ ਵੱਲੋਂ, ਸਟਾਫ ਵੱਲੋਂ ਜੋ ਅੱਜ ਦੇ ਸਮੇਂ ਦੀ ਮੈਂ ਸਮਝਦਾ ਮੁੱਖ ਲੋੜ ਹੈ ਕਿ ਵਾਤਾਵਰਨ ਦੀ ਸੰਭਾਲ ਦੇ ਪ੍ਰਤੀ ਵੱਧ ਤੋਂ ਵੱਧ ਰੁੱਖ ਲਗਾ ਕੇ ਉਹਨਾਂ ਦੀ ਸੰਭਾਲ ਕਰਨ ਦਾ ਜੋ ਉਪਰਾਲਾ ਕੀਤਾ ਗਿਆ ਹੈ ਨੌਜਵਾਨਾਂ ਵੱਲੋਂ, ਉਹਦੇ ਸੰਬੰਧ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਗਈ ਹੈ, ਰੁੱਖ ਲਗਾਓ ਮੁਹਿੰਮ ਤੇ ਰੁੱਖ ਬਚਾਓ ਮੁਹਿੰਮ। ਇਸ ਦੇ ਨਾਲ ਹੀ ਪਰਿਵਾਰ ਵੱਲੋਂ ਸਰਦਾਰ ਸੰਦੀਪ ਸਿੰਘ ਸੋਨੀ ਦੀ ਯਾਦ ਦੇ ਵਿੱਚ 10 ਪੱਖੇ ਸਕੂਲ ਨੂੰ ਭੇਂਟ ਕੀਤੇ ਗਏ ਨੇ। ਉਹਦੇ ਲਈ ਵੀ ਅਸੀਂ ਸਮੂਹ ਨਗਰ ਨਿਵਾਸੀ ਤੇ ਸਮੁੱਚਾ ਸਟਾਫ ਉਹਨਾਂ ਦਾ ਧੰਨਵਾਦ ਕਰਦਾ ਹੈ। ਤੇ ਅੱਜ ਦੇ ਮੌਕੇ ਤੇ ਇਹ ਸਾਨੂੰ ਸਿੱਖਿਆ ਵੀ ਮਿਲਦੀ ਹੈ, ਅਸੀਂ ਪ੍ਰਣ ਵੀ ਲੈਂਦੇ ਹਾਂ ਕਿ ਸਾਨੂੰ ਦੇਸ਼ ਭਗਤੀ ਅਤੇ ਦੇਸ਼ ਦੀ ਰਾਖੀ ਦੇ ਲਈ, ਦੇਸ਼ ਸੇਵਾ ਦੇ ਲਈ ਹਮੇਸ਼ਾ ਅੱਗੇ ਵੱਧ ਕੇ ਸਾਨੂੰ ਯੋਗਦਾਨ ਪਾਉਣਾ ਚਾਹੀਦਾ ਹੈ ਅਤੇ ਇਹਨਾਂ ਦੇ ਸ਼ਹੀਦਾਂ ਦੀਆਂ ਕੁਰਬਾਨੀਆਂ ਤੋਂ ਸੇਧ ਲੈ ਕੇ ਹੋਏ ਸਮਾਜ ਵਿੱਚ ਵਿਚਰਨਾ ਚਾਹੀਦਾ।
ਵੱਲੋਂ ਪਿੰਡ ਨਿਵਾਸੀਆਂ ਦਾ, ਸਰਦਾਰ ਸੰਦੀਪ ਸਿੰਘ ਸੋਨੀ ਜੀ ਦਾ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਨੂੰ ਪੱਖੇ ਦਾਨ ਕੀਤੇ, ਉਹਦੀ ਲੋੜ ਬਹੁਤ ਸੀ, ਤੇ ਨਾਲ ਹੀ ਜਿਹੜੇ ਬੂਟੇ ਲਗਾਏ, ਅੱਜ ਕੱਲ੍ਹ ਦੇ ਸਮੇਂ 'ਚ ਉਹਦੀ ਬਹੁਤ ਜ਼ਰੂਰਤ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। Thank you.
ਜਿੱਥੇ ਨੌਜਵਾਨ ਮੁੰਡੇ ਆਪਣੇ ਪਿੰਡ ਦੇ ਸੰਦੀਪ ਸੋਨੀ ਦੀ ਯਾਦ ਦੇ ਵਿੱਚ ਬੂਟੇ ਲਾ ਰਹੇ ਨੇ, ਉੱਥੇ ਪਹੁੰਚ ਚੁੱਕੇ ਹਾਂ ਆਪਾਂ। ਤੇ ਇਹ ਦੱਸ ਰਹੇ ਸੀ, ਕਹਿੰਦੇ ਵੀ 100-150 ਬੂਟਾ ਲਾਤਾ ਤੇ 100-150 ਬੂਟਾ ਹੋਰ ਲਿਆਂਦਾ ਜਿਹੜੇ ਲਾ ਰਹੇ ਨੇ ਇਹ। ਤੇ ਸਾਰੇ ਪਿੰਡ ਦੇ ਆਲੇ ਦੁਆਲੇ ਲਾ ਰਹੇ ਨੇ ਤੇ ਜਿਹੜੀਆਂ ਆਲੇ ਦੁਆਲੇ ਸੜਕਾਂ ਨੇ, ਜਿੱਥੇ ਵਿਹਲ ਮਿਲਦੀ ਆ, ਉੱਥੇ ਲਾ ਰਹੇ ਨੇ। ਤੇ ਆਜੋ ਜੀ, ਕਰਾਉਣੇ ਆ ਗੱਲਬਾਤ ਉਹਨਾਂ ਨਾਲ। ਤੇ ਆ ਬੂਟੇ ਲਿਆਂਦੇ ਨੇ ਤੇ ਆਪਣੇ ਬੂਟੇ ਲਵਾਉਣੇ ਨੇ ਤਾਂ ਉਹ ਵੀ ਸੰਪਰਕ ਕਰ ਸਕਦਾ ਸਾਨੂੰ। ਤੇ ਮੁੰਡੇ ਪ੍ਰੇਮ ਨਾਲ ਸੰਪਰਕ ਕਰ ਸਕਦਾ। ਹਾਂ ਪ੍ਰੇਮ, ਕਿੰਨਾ ਨੰਬਰ ਆ ਤੇਰਾ?
95922 31049।
9592231049। ਇਹ ਆ ਇੱਕ ਨੰਬਰ, ਇੱਕ 9592035513। ਇਹ ਨੰਬਰ ਵੀ ਨੋਟ ਕਰ ਸਕਦੇ ਹੋ। ਲਓ ਜੀ, ਜਿਹੜੇ ਮੁੰਡੇ ਸਰਦਾਰ ਸੰਦੀਪ ਸਿੰਘ ਸੋਨੀ ਦੀ ਯਾਦ ਦੇ ਵਿੱਚ ਬੂਟੇ ਲਗਾ ਰਹੇ ਨੇ, ਲਗਭਗ 300 ਦੇ ਕਰੀਬ ਬੂਟਾ ਲਗਾ ਰਹੇ ਨੇ ਤੇ ਸਹੌਲੀ, ਮਾਂਗੇਵਾਲ ਤੋਂ ਸਹੌਲੀ ਰੋਡ ਤੇ ਬੂਟੇ ਲਗਾ ਰਹੇ ਨੇ। ਤੇ ਆਜੋ ਕਰਾਉਣੇ ਆ ਉਹਨਾਂ ਨਾਲ ਗੱਲਬਾਤ ਤੇ ਵੀ ਕੀ ਕਹਿਣਾ ਚਾਹੁੰਦੇ ਨੇ ਇਸ ਵਿਸ਼ੇ ਬਾਰੇ ਵੀ ਬੂਟੇ ਵੱਧ ਤੋਂ ਵੱਧ ਲੱਗ ਸਕਣ। ਤੇ ਆਜੋ ਜੀ, ਕਰਾਉਣੇ ਆ ਗੱਲਬਾਤ। ਤੇ ਸਭ ਤੋਂ ਬਹੁਤ ਵਧੀਆ ਉਪਰਾਲਾ ਹੈ ਮੁੰਡਿਆਂ ਦਾ, ਜੇ ਮੂਹਰੇ ਹੋ ਕੇ ਬੂਟੇ ਲਾਉਣਗੇ ਅੱਗੇ ਹੋ ਕੇ, ਕਿਉਂਕਿ ਕਾਰਨ ਕੀ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਹੀ ਆ ਕਿ ਤਾਪਮਾਨ ਕਿੰਨਾ ਵੱਧ ਚੁੱਕਿਆ ਤੇ ਜਿਹਦੇ ਲਈ ਬੂਟੇ ਲਾਉਣੇ ਬਹੁਤ ਜ਼ਰੂਰੀ ਨੇ। ਐਤਕੀ 49 ਡਿਗਰੀ ਤਾਪਮਾਨ ਹੋ ਚੁੱਕਿਆ ਤੇ ਅਗਲੀ ਵਾਰ ਹੋ ਸਕਦਾ 55 ਹੋ ਜਾਵੇ, ਤੇ ਇਸ ਲਈ ਬੂਟੇ ਲਗਾਉਣੇ ਬਹੁਤ ਜ਼ਰੂਰੀ ਨੇ ਕਿਉਂਕਿ 5-7 ਸਾਲ ਤਾਂ ਊਂ ਸੰਭਾਲ ਵਾਸਤੇ ਚਾਹੀਦੇ ਨੇ ਇਹਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਦਿਨ ਜੀ ਸਾਡੇ ਪਿੰਡ ਦੇ ਨੌਜਵਾਨ ਸਰਦਾਰ ਸੰਦੀਪ ਸਿੰਘ ਸੋਨੀ ਦੀ ਬਰਸੀ ਨੂੰ ਯਾਦ ਰੱਖਦੇ ਹੋਏ ਅਸੀਂ 300 ਬੂਟਾ ਲਾਉਣ ਦਾ ਪ੍ਰਣ ਕੀਤਾ ਸੀ। ਸੋ ਸਾਰੇ ਨੌਜਵਾਨਾਂ ਨੇ ਰਲ ਮਿਲ ਕੇ ਜੀ ਅੱਜ 300 ਬੂਟੇ ਦਾ ਟੀਚਾ ਪੂਰਾ ਕੀਤਾ ਜੀ। ਤੇ ਇਸੇ ਦਿਨ ਹੀ ਅੱਜ ਤੋਂ 12 ਸਾਲ ਪਹਿਲਾਂ ਅਸਾਮ ਦੇ ਵਿੱਚ ਡਿਊਟੀ ਤੇ ਤਾਇਨਾਤ ਸਨ ਸਰਦਾਰ ਸੰਦੀਪ ਸਿੰਘ ਸੋਨੀ, ਤੇ ਔਨ ਡਿਊਟੀ ਜੀ ਉੱਥੇ ਬੰਬ ਧਮਾਕੇ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋ ਚੁੱਕੀ ਸੀ। ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਜੀ ਅਸੀਂ ਅੱਜ ਸੜਕ ਦੇ ਆਲੇ ਦੁਆਲੇ ਹੀ ਬੂਟੇ ਲਗਾ ਰਹੇ ਹਾਂ ਜੀ ਤੇ 300 ਬੂਟਾ ਲਗਾ ਚੁੱਕੇ ਹਾਂ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੀ ਜੇ ਹਰ ਨੌਜਵਾਨ ਥੋੜ੍ਹੇ ਥੋੜ੍ਹੇ ਬੂਟੇ ਲਾਵੇ ਜੀ, ਤਾਂ ਮੰਨ ਲਓ ਆਪਾਂ ਪੰਜਾਬ ਨੂੰ ਫਿਰ ਤੋਂ ਹਰਾ ਭਰਿਆ ਕਰ ਸਕਦੇ ਹਾਂ ਜੀ। ਤੇ ਬਾਈ ਜੀ, ਆਪਾਂ ਜੇ ਕੋਸ਼ਿਸ਼ ਕਰੀਏ ਪੰਜਾਬ ਦਾ ਹਰ ਨੌਜਵਾਨ ਇੱਕ ਇੱਕ ਬੂਟਾ ਲਾਵੇ, ਤਾਂ ਆਉਣ ਵਾਲੇ ਸਮੇਂ 'ਚ ਆਪਾਂ ਪੰਜਾਬ ਨੂੰ ਫਿਰ ਤੋਂ ਹਰਿਆ ਭਰਿਆ ਖੁਸ਼ਹਾਲ ਬਣਾ ਸਕਦੇ ਹਾਂ। ਤੇ ਤੁਸੀਂ ਟੈਂਪਰੇਚਰ ਵੀ ਦੇਖ ਲਓ, ਇਸ ਵਾਰ ਮੈਨੂੰ ਲੱਗਦਾ 49 ਡਿਗਰੀ ਦੇ ਕਰੀਬ ਟੈਂਪਰੇਚਰ ਚੱਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ 55, 56 ਜਾਂ 60 ਤੱਕ ਪਹੁੰਚ ਜਾਵੇ। ਤੇ ਆਓ ਰਲ ਮਿਲ ਸਾਰੇ ਨੌਜਵਾਨ ਆਪਾਂ ਪ੍ਰਣ ਕਰੀਏ ਕਿ ਹਰ ਨੌਜਵਾਨ ਆਪਣੇ ਕੋਈ ਜਨਮ ਦਿਨ ਤੇ, ਬਰਥਡੇ ਤੇ ਜਾਂ ਕੋਈ ਵੀ ਸਮਾਗਮ ਤੇ ਹਰ ਇੱਕ ਨੌਜਵਾਨ ਇੱਕ ਇੱਕ ਬੂਟਾ ਵੀ ਲਗਾਇਆ ਜਾਵੇ, ਤਾਂ ਬਹੁਤ ਜ਼ਿਆਦਾ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੇ ਆਪਾਂ। ਸੋ ਇਹਨਾਂ ਗੱਲਾਂ ਦੇ ਨਾਲ ਆਪਾਂ ਚਲੋ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇਹ ਸੀ ਜੀ ਅੱਜ ਦੀ ਵੀਡੀਓ ਜਿਹਦੇ ਵਿੱਚ ਰੁੱਖ ਲਗਾਏ ਨੇ, ਸਰਦਾਰ ਸੰਦੀਪ ਸਿੰਘ ਸੋਨੀ ਦੀ ਯਾਦ ਨੂੰ ਸਮਰਪਿਤ ਵੀਡੀਓ ਸੀ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਤੇ ਹੁਣ ਬੁਲਾਉਣੇ ਆ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।